ਹਾਂਜੀ ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ BARKATCOACHING YouTube channel ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੋ ਕੱਲ ਤੁਹਾਡਾ ਇੱਕ ਟੌਪਿਕ ਆਇਆ ਸੀ ਬਈ ਜੋ ਆਪਣੇ ਸਿੱਖਿਆ ਬੋਰਡ ਨੇ ਆ ਉਹ ਸਾਰਾ ਪੈਟਰਨ ਚੇਂਜ ਕਰ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਸੀ ਵੀ ਉਹ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣਾ ਚਾਹੁੰਦੇ ਨੇ ਤੇ ਜੋ ਬੱਚੇ ਰੱਟ ਰਹੇ ਨੇ ਇੱਕ YouTube ਦੇ ਉੱਤੋਂ ਦੇਖ ਕੇ, ਮਤਲਬ ਜਿਵੇਂ ਸੈਂਪਲ ਪੇਪਰ ਦੇਖ ਕੇ ਚੱਲ ਜਾਂਦੇ ਵੀ ਇਹੀ ਪੇਪਰ ਕਰ ਜਾਓ, ਇਹੀ ਪੇਪਰ ਆ ਜਾਂਦਾ ਸੀਗਾ, ਇੱਕ ਉਹ ਚੀਜ਼ ਨੂੰ ਖਤਮ ਕਰਨਾ ਉਹਨਾਂ ਨੇ ਤੇ ਇੱਕ ਜਿਹੜੀ ਆਪਾਂ ਰਿਟਨ ਵਾਲੀ ਸਿਸਟਮ ਆ ਉਹਨੂੰ ਖਤਮ ਕਰਨਾ। ਉਹ ਕਹਿ ਰਿਹਾ ਸਿਰਫ ਅਸੀਂ ਉਹ ਬੱਚੇ ਪਾਸ ਕਰਨੇ ਆ ਜੋ ਮਿਹਨਤੀ ਨੇ, ਜਿਨ੍ਹਾਂ ਨੇ ਸਾਰਾ ਸਾਲ ਮਿਹਨਤ ਕੀਤੀ, ਅਸੀਂ ਉਹ ਬੱਚੇ ਪਾਸ ਕਰਨੇ ਆ ਜਿਨ੍ਹਾਂ ਕਰਕੇ ਕੱਲ ਉਹਨਾਂ ਨੇ 2 ਤੋਂ 3 ਲੈਟਰ ਪਾਸ ਕੀਤੇ ਨੇ। ਠੀਕ ਹੈ, ਕੀਤੇ ਕਾਫੀ ਟਾਈਮ ਦੇ ਹੋਏ ਸੀਗੇ ਪਰ ਆਪਣੇ ਤੱਕ ਇਹ ਕੱਲ ਪਰਸੋਂ ਬਣੇ। ਜਦ ਕਿ ਮੈਂ ਤੁਹਾਨੂੰ ਜਦੋਂ ਆਪਾਂ YouTube ਦੀ ਆਪਣੀ ਜਰਨੀ ਸ਼ੁਰੂ ਕੀਤੀ ਸੀ, ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਇਹ ਦੱਸਤਾ ਸੀ ਵੀ ਤੁਹਾਡੇ ਪੇਪਰ ਔਖੇ ਆਉਣੇ ਨੇ। ਕਿਉਂ ਆਉਣੇ? ਕਿਉਂਕਿ ਆਪਾਂ ਸਟਾਰਟਿੰਗ ਵਿੱਚ ਇਹੀ ਗੱਲ ਕੀਤੀ ਸੀ ਵੀ ਤੁਹਾਡਾ ਪੈਟਰਨ ਚੇਂਜ ਹੋ ਗਿਆ, ਕਿਉਂਕਿ ਜਦ ਵੀ ਪੈਟਰਨ ਚੇਂਜ ਹੁੰਦਾ ਤਾਂ ਪੇਪਰ ਔਖੇ ਹੋਣੇ ਸਿੰਪਲ ਗੱਲ ਹੁੰਦੀ ਹੈ, ਤਾਂ ਸਾਰਿਆਂ ਨੂੰ ਪਤਾ ਹੁੰਦਾ। ਜੇ ਤੁਹਾਨੂੰ ਹੁਣ ਪਤਾ ਲੱਗ ਰਿਹਾ, ਇਹ ਤੁਹਾਡੇ ਲਈ ਬਹੁਤ ਬੁਰੀ ਗੱਲ ਹੈ, ਕਿਉਂਕਿ ਸਾਲ ਦੇ ਸਟਾਰਟਿੰਗ ਵਿੱਚ ਹੀ ਉਹਨਾਂ ਨੇ ਤੁਹਾਨੂੰ ਪੈਟਰਨ ਚੇਂਜ ਕਰਕੇ ਦਿੱਤੇ ਸੀ, ਜਿੱਥੋਂ ਆਪਾਂ ਨੂੰ ਕਲੀਅਰ ਹੋ ਜਾਂਦਾ ਵਾ ਵੀ ਪੇਪਰ ਔਖੇ ਆਉਣੇ ਨੇ। ਹੁਣ ਆਪਾਂ ਇੱਕ ਵਾਰੀ ਲੈਟਰ ਪੜ੍ਹ ਲਈਏ, ਉਹ ਕੀ ਕਹਿ ਰਹੇ ਨੇ। ਇੱਕ ਤਾਂ ਲੈਟਰ ਆਈ ਸੀ, ਉਹ ਕਹਿੰਦੇ ਵੀ ਅਕਾਦਮਿਕ ਸਾਲ 2025-26 ਦੀ ਸਾਲਾਨਾ ਪ੍ਰੀਖਿਆ ਦੌਰਾਨ 12ਵੀਂ ਸ਼੍ਰੇਣੀ ਦੀ ਪ੍ਰਯੋਗੀ ਪ੍ਰੀਖਿਆ ਲਈ ਬਾਹਰੀ ਪ੍ਰੀਖਿਅਕ ਨਿਯੁਕਤ ਕਰਨ ਸੰਬੰਧੀ। ਮਤਲਬ ਉਹ ਕਹਿ ਰਹੇ ਆ, ਕਹਿੰਦੇ ਉਕਤ ਵਿਸ਼ੇ ਸੰਬੰਧੀ ਦੱਸਿਆ ਜਾਂਦਾ ਹੈ ਕਿ ਪ੍ਰਯੋਗੀ ਪ੍ਰੀਖਿਆ ਦੀ ਗੁਣਵੱਤਾ ਵਿੱਚ ਸੁਧਾਰ ਲਿਆਉਣ ਲਈ ਅਕਾਦਮਿਕ ਸਾਲ 2025-26 ਦੀ ਸਾਲਾਨਾ ਪ੍ਰੀਖਿਆ ਵਿੱਚ 12ਵੀਂ ਸ਼੍ਰੇਣੀ ਦੇ ਪ੍ਰਮੁੱਖ ਵਿਸ਼ੇ ਜੋ ਤੁਹਾਡੇ ਫਿਜ਼ਿਕਸ, ਕੈਮਿਸਟਰੀ, ਬਾਇਓ ਜਿੰਨੇ ਵੀ ਪ੍ਰੈਕਟੀਕਲ ਵਾਲੇ ਨੇ, ਉਹ ਸਾਰਿਆਂ ਦੀ ਪ੍ਰਯੋਗੀ ਪ੍ਰੀਖਿਆ ਬਾਹਰੀ ਪ੍ਰੀਖਿਅਕ ਰਾਹੀਂ ਕਰਵਾਈ ਜਾਵੇਗੀ। ਮਤਲਬ ਤੁਹਾਡੇ ਜਿਹੜੇ ਪ੍ਰੈਕਟੀਕਲ ਹੋ ਰਹੇ ਸੀਗੇ ਅੱਜ ਤੱਕ, ਉਹ ਹੁਣ ਬਾਹਰੋਂ ਟੀਚਰ ਲੈਣ ਆਉਣਗੇ। ਉਹ ਜ਼ਰੂਰੀ ਨਹੀਂ ਕਿ ਤੁਹਾਡੇ ਸਕੂਲ 'ਚ ਹੀ ਆਉਣਗੇ, ਜਿੱਥੇ ਤੁਹਾਡੇ ਪੇਪਰ ਹੋ ਰਿਹਾ, ਜਿੱਥੇ ਤੁਹਾਡਾ ਬੋਰਡ ਬਣਿਆ ਹੋਊਗਾ, ਉੱਥੇ ਉਹ ਟੀਚਰ ਆਉਣਗੇ ਬਾਹਰੋਂ ਜੋ ਤੁਹਾਡਾ ਪ੍ਰੈਕਟੀਕਲ ਲੈਣਗੇ। ਇਹ ਦੋ ਉਹ ਬਣ ਸਕਦੇ ਆ। ਤੇ ਇਹ ਕਹਿੰਦੇ ਵੀ ਆਪ ਜੀ ਦੇ ਅਧੀਨ ਆਉਂਦੇ ਸਮੂਹ ਸੀਨੀਅਰ ਸੈਕੰਡਰੀ ਸਕੂਲਾਂ, ਸਰਕਾਰੀ ਤੇ ਪ੍ਰਾਈਵੇਟ, ਇਹ ਦੋਨਾਂ ਤੇ ਅਪਲਾਈ ਹੁੰਦਾ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ, ਬਸ ਪੰਜਾਬ ਬੋਰਡ ਦਾ ਹੋਣਾ ਚਾਹੀਦਾ, ਨੂੰ ਆਪ ਜੀ ਵੱਲੋਂ ਇਸ ਸੰਬੰਧੀ ਜ਼ਰੂਰੀ ਹਦਾਇਤ ਕਰ ਦਿੱਤੀ ਜਾਵੇ ਤਾਂ ਜੋ ਇਹਨਾਂ ਪ੍ਰਯੋਗੀ ਪ੍ਰੀਖਿਆ ਨੂੰ ਕਰਵਾਉਣ ਸਮੇਂ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਮਤਲਬ ਇਹ ਗੱਲ ਉਹਨੇ ਕਲੀਅਰ ਕਰ ਦਿੱਤੀ ਆ ਵੀ ਤੁਹਾਡੇ ਪ੍ਰੈਕਟੀਕਲ ਜੋ ਹੋਣੇ ਆ ਉਹ ਟੀਚਰਸ ਬਾਹਰੋਂ ਹੀ ਆਉਣਗੇ, ਤੁਹਾਡੇ ਸਕੂਲ ਵਾਲੇ ਟੀਚਰਸ ਦਾ ਕੋਈ ਕੰਮ ਨਹੀਂ ਰਹਿ ਗਿਆ, ਬਸ ਉਹਨਾਂ ਨੇ ਤੁਹਾਨੂੰ ਤਿਆਰੀ ਕਰਾਉਣੀ ਆ। ਉਹ ਤੋਂ ਬਾਅਦ ਐਗਜ਼ਾਮੀਨਰ ਤਾਂ ਬਾਹਰੋਂ ਹੀ ਆਉਣਾ ਬਣਦਾ ਵੀ, ਇਹ ਜ਼ਰੂਰੀ ਵੀ ਸੀਗਾ। ਚਲੋ ਇੱਕ ਤਾਂ ਇਹ ਆਈ ਸੀ। ਦੂਸਰੀ ਲੈਟਰ ਉਹ ਕਹਿ ਰਿਹਾ, ਕਹਿੰਦਾ ਅਕਾਦਮਿਕ ਸਾਲ 2025-26 ਦੀ 8ਵੀਂ, 10ਵੀਂ ਅਤੇ 12ਵੀਂ ਸ਼੍ਰੇਣੀ ਦੀ ਸਾਲਾਨਾ ਪ੍ਰੀਖਿਆ ਦੇ ਪ੍ਰਸ਼ਨ ਪੱਤਰਾਂ ਸੰਬੰਧੀ, ਇਹ ਤੁਹਾਡੀ ਜਿਹੜੀ ਜ਼ਰੂਰੀ ਆ। ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਵੀ ਕਰੋਨਾ ਕਾਲ ਦੇ ਦੌਰਾਨ ਨਾ ਅਸੀਂ ਪੇਪਰ ਸੌਖੇ ਕਰਤੇ ਸੀਗੇ। ਵੀ ਪੇਪਰ ਸੌਖੇ ਕਰਨ ਦਾ ਇਹ ਮਤਲਬ ਸੀ ਕਿ ਬੱਚਿਆਂ ਨੂੰ ਓਨਾ ਪੜ੍ਹਨ ਦਾ ਮੌਕਾ ਨਹੀਂ ਮਿਲਦਾ ਜਾਂ ਬੱਚੇ ਪੜ੍ਹ ਨਹੀਂ ਪਾਉਂਦੇ, ਜਿਹਦੇ ਕਰਕੇ ਉਹਨਾਂ ਨੇ ਪੈਟਰਨ ਸੌਖੇ ਕਰਤੇ ਸੀ। ਉਹ ਕਹਿੰਦੇ ਅਸੀਂ ਉਹ ਸਿਸਟਮ ਹੁਣ ਖਤਮ ਕਰ ਰਹੇ ਹਾਂ। ਇਹ ਹੋ ਰਿਹਾ ਜਦੋਂ ਅਸੀਂ ਪੇਪਰ ਦਿੱਤੇ ਸੀ ਉਹ ਵਾਲਾ ਸਿਸਟਮ ਹੋ ਰਿਹਾ, ਤੇ ਉਹ ਸਾਲ 93,000 ਬੱਚਾ ਫੇਲ ਹੋਇਆ ਸੀ। ਮਤਲਬ ਲਗਭਗ ਲਗਭਗ ਆਪਣਾ 50% ਬੱਚੇ ਫੇਲ ਹੋ ਗਏ ਸੀ। ਮਤਲਬ ਅਸੀਂ 1 ਲੱਖ 2 ਲੱਖ ਬੱਚਿਆਂ ਨੇ ਪੇਪਰ ਦਿੱਤਾ ਸੀ ਤੇ ਉਹਦੇ ਵਿੱਚੋਂ ਲੱਖ ਬੱਚੇ ਹੀ ਪਾਸ ਹੋਏ ਸੀ। ਚੈੱਕ ਕਰ ਲਿਓ, ਉਦੋਂ ਅਸੀਂ 10th class 'ਚ ਸੀਗੇ, ਠੀਕ ਹੈ, 10th class ਦੀ ਵਾਰ ਹੋਈ ਸੀ। ਚੈੱਕ ਕਰ ਲਿਓ 10th class ਦਾ 2017 ਦਾ ਰਿਜ਼ਲਟ, 93,000 ਬੱਚਾ ਫੇਲ ਹੋਇਆ ਸੀ, ਕੰਪਾਰਟਮੈਂਟ ਵਾਲੇ ਵੀ ਸੀ ਉਹ ਤੋਂ ਬਿਨਾਂ।
ਉਹ ਤੋਂ ਬਿਨਾਂ ਕੰਪਾਰਟਮੈਂਟਾਂ ਅਲੱਗ ਸੀਗੀਆਂ, ਠੀਕ ਹੈ। ਹੁਣ ਇਹ ਕਹਿੰਦੇ ਬੋਰਡ ਵੱਲੋਂ ਅਕਾਦਮਿਕ session 2025-26 ਦੀ 8ਵੀਂ, 10ਵੀਂ ਅਤੇ 12ਵੀਂ ਦੀ ਪ੍ਰੀਖਿਆ ਦੇ ਪ੍ਰਸ਼ਨ ਪੱਤਰਾਂ ਦੀ ਬਣਤਰ ਵਿੱਚ ਕੁਝ ਮਹੱਤਵਪੂਰਨ ਤਬਦੀਲੀਆਂ ਕੀਤੀਆਂ ਗਈਆਂ ਹਨ, ਠੀਕ ਹੈ। ਕਹਿੰਦਾ ਹੇਠ ਲਿਖੀਆਂ ਤਬਦੀਲੀਆਂ ਵਿਦਿਆਰਥੀਆਂ ਦੇ ਸੰਕਲਪ ਨੂੰ ਸਮਝਣ, ਮਤਲਬ ਜੋ ਤੁਹਾਡੀ ਮਤਲਬ ਇੱਕ ਕਨਸੈਪਟ ਨੂੰ ਸਮਝਣ ਵਾਲੀ ਉਹ ਸ਼ਮਤਾ ਵਾ, ਅਬਿਲਿਟੀ ਆ, ਉਹਨੂੰ ਵਧਾਉਣ ਦੇ ਲਈ, ਨੂੰ ਮਜ਼ਬੂਤ ਕਰਨ ਲਈ ਅਤੇ ਰਟਨ ਪ੍ਰਕਿਰਿਆ ਤੋਂ ਬਚਾਉਣ ਲਈ ਕੀਤੀਆਂ ਗਈਆਂ, ਵੀ ਤੁਸੀਂ ਜਿਹੜੇ ਰੱਟੇ ਲਗਾਉਂਦੇ ਹੋ ਖਤਮ ਕਰ ਰਹੇ ਨੇ ਉਹ। ਪਹਿਲਾ ਪੁਆਇੰਟ, ਪ੍ਰਸ਼ਨ ਪੱਤਰਾਂ ਵਿੱਚ ਆਬਜੈਕਟਿਵ ਟਾਈਪ ਪ੍ਰਸ਼ਨ ਦੀ ਗਿਣਤੀ 40% ਤੋਂ ਘਟਾ ਕੇ 25% ਕਰ ਦਿੱਤੀ ਗਈ ਹੈ। ਸਟਾਰਟਿੰਗ ਮੈਂ ਪੈਟਰਨ ਦੱਸਿਆ ਹੀ ਤੁਹਾਨੂੰ ਵੀ ਪਹਿਲਾਂ 30 ਤੋਂ 32 ਨੰਬਰ ਦੇ MCQ ਹੁੰਦੇ ਸੀ, ਹੁਣ 20 ਨੰਬਰ ਦੇ ਆਇਆ ਕਰਨਗੇ। ਮਤਲਬ ਉਹਨਾਂ ਨੇ ਘਟਾ ਦਿੱਤੇ ਨੇ MCQ। ਅੱਗੇ ਕੀ ਹੁੰਦਾ ਸੀ, MCQ teachers ਕਰਵਾ ਦਿੰਦੇ ਸੀਗੇ ਕਈ ਵਾਰ, ਜਾਂ ਫਿਰ ਬੱਚੇ ਇਕੱਲੇ MCQ ਯਾਦ ਕਰਕੇ ਚੱਲੇ ਜਾਂਦੇ ਸੀਗੇ ਐਗਜ਼ਾਮੀਨੇਸ਼ਨ ਮਾਸਟਰ ਵਗੈਰਾ ਤੋਂ ਆਪਣੀ ਜਿੰਨੀ ਵੀ ਉਹ ਕਰਕੇ ਜਾਂਦੇ ਸੀਗੇ। ਉਹਨਾਂ ਕੀ ਹੁੰਦਾ ਸੀ, ਉਹ ਪੇਪਰ ਵਿੱਚ ਹੀ ਆ ਕੇ ਕਰੇ ਆਉਂਦੇ ਹੁੰਦੇ ਸੀ, ਉਹਨੇ ਕਿ ਉਹ ਪਾਸ ਹੋ ਜਾਂਦੇ ਹੁੰਦੇ ਸੀ, ਇਸ ਲਈ ਉਹਨਾਂ ਨੇ MCQ ਕੱਟ ਤੇ। ਫਿਰ ਇੱਕ ਬੱਚੇ ਕੀ ਕਰਦੇ, ਥਿਊਰਮ ਯਾਦ ਕਰਕੇ ਚੱਲ ਜਾਂਦੇ ਸੀ, ਉਹਨਾਂ ਨੇ ਥਿਊਰਮ ਦਾ ਪੈਟਰਨ ਵੀ ਚੇਂਜ ਕਰਤਾ, ਥਿਊਰਮ 4 ਨੰਬਰ ਦੀ ਕਰਤੀ 6 ਤੋਂ। ਇਹ ਚੀਜ਼ਾਂ ਚੇਂਜ ਕਰ ਰਹੇ ਨੇ ਉਹ। ਕਹਿੰਦੇ ਪ੍ਰਸ਼ਨ ਪੱਤਰਾਂ ਵਿੱਚ ਪਹਿਲਾਂ 100% ਹੀ ਪ੍ਰਸ਼ਨ ਪਾਠ ਪੁਸਤਕ ਦੇ ਅਭਿਆਸਾਂ ਦੇ ਪ੍ਰਸ਼ਨ ਬੈਂਕ ਵਿੱਚੋਂ ਪਾਏ ਜਾਂਦੇ ਸਨ ਅਤੇ ਹੁਣ ਅਕਾਦਮਿਕ ਸਾਲ 2025-26 ਵਿੱਚ ਬਦਲਦੇ ਹੋਏ ਘੱਟੋ ਘੱਟ 25% ਪ੍ਰਸ਼ਨ ਪਾਠ ਪੁਸਤਕਾਂ ਦੀ ਵਿਸ਼ਾ ਵਸਤੂ ਵਿੱਚੋਂ, ਭਾਵ ਅਭਿਆਸਾਂ ਤੋਂ ਇਲਾਵਾ ਪਾਠਾਂ ਵਿੱਚੋਂ ਪਾਉਣੇ ਲਾਜ਼ਮੀ ਕੀਤੇ ਗਏ ਹਨ ਅਤੇ ਬਾਕੀ 75% ਪ੍ਰਸ਼ਨ ਪਾਠ ਪੁਸਤਕਾਂ ਦੇ ਅਭਿਆਸਾਂ ਦੇ ਪ੍ਰਸ਼ਨ ਬੈਂਕ ਵਿੱਚੋਂ ਪਾਏ ਜਾਣਗੇ। ਮਤਲਬ ਤੁਹਾਡਾ ਕੋਈ ਵੀ ਲੈਸਨ ਹੁੰਦਾ, ਚਾਹੇ ਤੁਹਾਡਾ ਕੋਈ ਸਬਜੈਕਟ ਹੁੰਦਾ ਜਾਂ ਤੁਹਾਡੀਆਂ ਐਕਸਰਸਾਈਜ਼ ਹੁੰਦੀਆਂ ਸੀਗੀਆਂ। ਲੌਜੀਕ ਦੇਖੋ ਤੁਸੀਂ, ਉਹ ਕਹਿ ਰਹੇ ਉਹਦੇ ਵਿੱਚੋਂ ਪਹਿਲਾਂ 100% ਪੇਪਰ ਉਹਦੇ ਵਿੱਚੋਂ ਹੀ ਆਉਣਾ ਹੁੰਦਾ ਸੀ, ਜੋ ਤੁਹਾਨੂੰ ਕੁਐਸਚਨ ਆ ਗਿਆ ਉਹੀ ਤੁਹਾਨੂੰ ਪੇਪਰ ਆਉਣਾ ਵਾ, ਠੀਕ ਹੈ। ਹੁਣ ਉਹ ਕਹਿੰਦੇ ਅਸੀਂ ਇਹ ਚੀਜ਼ ਚੇਂਜ ਕਰਤੀ, ਠੀਕ ਹੈ। ਉਹ ਕਹਿੰਦੇ ਹੁਣ ਅਸੀਂ ਕੀ ਕਰਨਾ, 75% ਤਾਂ ਉੱਥੋਂ ਪਾਵਾਂਗੇ, ਪਰ 25% ਅਸੀਂ ਪਾਵਾਂਗੇ ਸੈਂਟਰ ਦੇ ਵਿੱਚੋਂ, ਲੈਸਨਾਂ ਦੇ ਵਿੱਚੋਂ ਤੁਹਾਨੂੰ ਉਹ ਪੜ੍ਹਨੇ ਪੈਣੇ ਲੈਸਨ, ਨਹੀਂ ਤੁਹਾਡੇ 70% ਵੀ ਨਹੀਂ ਟੱਪਣੇ ਹੈਗੇ, 60% ਵੀ ਨਹੀਂ ਟੱਪਣੇ, ਪਾਸ ਵੀ ਨਹੀਂ ਹੋਣਾ ਤੁਸੀਂ ਕਈਆਂ ਨੇ ਤਾਂ। ਕਹਿੰਦੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬੋਰਡ ਸ਼੍ਰੇਣੀਆਂ ਦੀਆਂ ਪ੍ਰੀਖਿਆਵਾਂ ਦਾ ਪੱਧਰ ਹੋਰ ਉੱਚਾ ਕਰਨ ਦੇ ਮੰਤਵ ਨਾਲ ਪ੍ਰਸ਼ਨ ਪੱਤਰ ਦਾ ਡਿਫਿਕਲਟੀ ਲੈਵਲ ਦੀ ਵੰਡ ਜੋ ਪਿਛਲੇ ਸਾਲਾਂ ਦੌਰਾਨ ਸੀਗੀ ਆਪਣੀ, ਇੱਕ ਸੀ 40% ਔਸਤ ਤੋਂ ਘੱਟ, ਫਿਰ ਉਹਨਾਂ ਨੇ ਦੂਸਰੀ ਲਿਖੀ ਹੋਈ ਸੀ 40% ਔਸਤ, ਤੇ ਫਿਰ ਸੀਗੀ 20% ਔਸਤ ਤੋਂ ਵੱਧ। ਇਹ ਚੀਜ਼ਾਂ ਚੇਂਜ ਕਰਤੀ, ਮੈਂ ਤੁਹਾਨੂੰ ਸਮਝਾਉਣਾ ਹੈ ਕੀ ਆ। ਹੁਣ ਉਹ ਕੀ ਕਹਿੰਦੇ, ਅਸੀਂ ਕਿ ਬਦਲਦੇ ਹੋਏ 30% ਔਸਤ ਤੋਂ ਘੱਟ, ਇੱਧਰ ਨਹੀਂ ਲਿਖਦੇ ਆਪਾਂ, ਉੱਧਰ ਲਿਖਦੇ ਹਾਂ, ਠੀਕ ਹੈ, ਇੱਧਰ ਲਿਖਦੇ ਹਾਂ। ਹਾਂ, 30% ਔਸਤ ਤੋਂ ਘੱਟ। ਪੇਪਰ ਦਾ ਪੈਟਰਨ ਦੇਖੋ ਉਹਨਾਂ ਨੇ ਲੈਵਲ ਕਿਵੇਂ ਚੇਂਜ ਕੀਤਾ। ਫਿਰ ਕਹਿੰਦੇ 40% ਔਸਤ, ਆਹ ਤਾਂ ਚਲੋ ਸੇਮ ਰੱਖਿਆ ਹੋਇਆ, ਤੇ 30% ਔਸਤ ਤੋਂ ਵੱਧ ਵਾਪਰੇ।
ਆਹ ਸਿਸਟਮ ਹੋਣਾ ਤੁਹਾਡਾ ਪੇਪਰ ਦੇ ਵਿੱਚ। ਅੱਗੇ ਕੀ ਹੁੰਦਾ ਜੀ? 40% ਪੇਪਰ ਹੁੰਦਾ ਜੀ ਸੌਖਾ, ਤਾਂ ਜੋ ਹਰ ਕੋਈ ਪਾਸ ਹੋ ਸਕੇ, ਵੀ 33 ਨੰਬਰ ਤਾਂ ਸਾਰੇ ਲੈਣ ਵੀ ਅਸੀਂ ਥੋੜਾ ਸੌਖਾ ਪਾ ਦਿੰਦੇ ਹਾਂ। ਕਈ ਬੱਚਿਆਂ ਨੂੰ ਸੌਖੇ ਵਿੱਚ ਵੀ ਪ੍ਰੋਬਲਮ ਆ ਰਹੀ ਹੁੰਦੀ ਆ, ਪਰ ਇਹਨਾਂ ਨੇ ਕੀ ਹੁੰਦਾ ਜੀ, ਜਿਵੇਂ ਮੰਨ ਲਓ ਤੁਹਾਡਾ 100 ਨੰਬਰ ਦਾ ਪੇਪਰ ਆ, ਓਕੇ, ਤੁਹਾਨੂੰ 40 ਨੰਬਰ ਦਾ ਸੌਖਾ ਪੇਪਰ, ਉਸ ਤੋਂ ਘੱਟ ਮਤਲਬ ਸੌਖਾ ਪੇਪਰ, 40% ਐਵਰੇਜ ਹੈ ਪੇਪਰ 40 ਨੰਬਰ ਦਾ, ਤੇ 20 ਨੰਬਰ ਦਾ ਔਖਾ ਪੇਪਰ, ਤਾਂ 80 ਨੰਬਰ ਲੈਣੇ ਤਾਂ ਬਹੁਤ ਸੌਖੇ ਹੁੰਦੇ ਸੀ, ਠੀਕ ਹੈ। ਚਲੋ 80 ਨਹੀਂ, ਮਤਲਬ 60 ਨੰਬਰ ਲੈਣੇ ਬਹੁਤ ਸੌਖੇ ਸੀ। ਇਹਦਾ ਮਤਲਬ ਹੁੰਦਾ ਮੰਨ ਲਓ ਆਪਾਂ ਨੂੰ ਇਹ ਬਿਲਕੁਲ ਹੀ ਨਹੀਂ ਆ ਰਿਹਾ, ਮਤਲਬ 40 ਸੌਰੀ ਆ ਰਿਹਾ ਸੌਖਾ ਵਾ, ਉਸ ਤੋਂ ਦਾ ਮਤਲਬ ਅੱਧਾ ਕੁ ਆ ਰਿਹਾ, ਉਸ ਤੋਂ ਵੱਧ ਹੋ ਗਿਆ ਮਤਲਬ ਔਖਾ ਵਾ, ਠੀਕ ਹੈ। ਮਤਲਬ ਇਹਦੇ ਵਿੱਚੋਂ 20 ਲੈ ਲਏ ਜਾਂ 40 ਲੈ ਲਏ, 60 ਨੰਬਰ ਆ ਗਏ। ਮਤਲਬ ਜੋ 60 ਨੰਬਰ ਲੈਣੇ ਆਮ ਜਿਹੀ ਗੱਲ ਸੀਗੀ, 60 ਨੰਬਰ ਹਰ ਕੋਈ ਲੈ ਸਕਦਾ, ਇਹਦਾ ਮਤਲਬ ਇਹ ਸੀਗਾ। ਹੁਣ ਇੱਥੇ ਕੀ ਕਰਤਾ, 30 ਨੰਬਰ ਉਸ ਤੋਂ ਘੱਟ ਸੌਖੇ, 40 ਉਸ ਤੇ ਰੱਖੇ ਨੇ, ਤੇ ਹੁਣ ਉਸ ਤੋਂ ਵੱਧ ਕਿੰਨਾ ਕਰਤਾ ਇਹਨੇ? 30 ਨੰਬਰ। ਮਤਲਬ ਹੁਣ ਤੁਸੀਂ ਇਹਦੇ ਵਿੱਚੋਂ ਕਿੰਨੇ ਕੁ ਲੈ ਸਕਦੇ ਹੋ, ਇਹਦਾ ਅੱਧ ਕਰ ਲਓ ਹੁਣ 70 ਦਾ ਮਤਲਬ 35, ਜਾਂ ਫਿਰ ਦੂਜੇ ਲੋਟ ਦੇਖੀਏ 50 ਨੰਬਰ, ਠੀਕ ਹੈ। ਮਤਲਬ ਤੁਹਾਡਾ ਉਹਨਾਂ ਨੇ 30% ਪੇਪਰ ਇਦਾਂ ਦਾ ਪਤਾ ਜਿਹੜਾ ਬਹੁਤ ਔਖਾ ਵਾ, ਤਾਂ ਤੁਸੀਂ 70% ਤੇ ਤਾਂ ਪਹਿਲਾਂ ਹੀ ਆਏ ਖੜ ਗਏ। ਪਹਿਲਾਂ ਘੱਟੋ ਘੱਟ 80 ਤੇ ਤਾਂ ਖੜੇ ਸੀ, ਹੁਣ ਤੁਸੀਂ 70% ਤੇ ਆ ਖੜ ਗਏ। ਮਤਲਬ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਰਡ ਹੋ ਚੁੱਕਿਆ ਵਾ। ਹੁਣ ਲੜਾਈ ਦਾ ਮਜ਼ਾ ਆਊਗਾ, ਪਤਾ ਲੱਗੂਗਾ ਵੀ ਕੌਣ ਕਿੰਨਾ ਪੜ੍ਹਿਆ। ਉਹ ਤੋਂ ਬਿਨਾਂ ਉਹ ਕੀ ਕਹਿੰਦੇ ਆ? ਕਹਿੰਦੇ ਉਕਤ ਤਬਦੀਲੀਆਂ ਪ੍ਰਸ਼ਨ ਪੱਤਰਾਂ ਦੇ ਮਿਆਰ ਜੋ ਕਿ ਅਕਾਦਮਿਕ ਸੈਸ਼ਨ 2018-19 ਦੌਰਾਨ ਸੀ, ਭਾਵ ਕਰੋਨਾ ਕਾਲ ਤੋਂ ਪਹਿਲਾਂ, ਉਸ ਨੂੰ ਮੁੜ ਤੋਂ ਭਵਿੱਖ ਵਿੱਚ ਹੋਣ ਵਾਲੀਆਂ ਪ੍ਰੀਖਿਆਵਾਂ ਅਕਾਦਮਿਕ ਸੈਸ਼ਨ 2025-26 ਵਿੱਚ ਲਾਗੂ ਕਰਨ ਸੰਬੰਧੀ ਕੀਤਾ ਜਾ ਰਿਹਾ ਹੈ। ਆਪ ਜੀ ਵੱਲੋਂ ਆਪਣੇ ਜ਼ਿਲ੍ਹੇ ਵਿੱਚ ਜਿਨ੍ਹਾਂ ਸ਼੍ਰੇਣੀਆਂ ਵਿੱਚ ਪੜ੍ਹਾ ਰਹੇ ਅਧਿਆਪਕਾਂ ਨੂੰ ਇਸ ਸੰਬੰਧੀ ਹਦਾਇਤਾਂ ਵਗੈਰਾ ਵਗੈਰਾ ਵਗੈਰਾ। ਮਤਲਬ ਉਹਨਾਂ ਨੇ ਸਾਫ਼-ਸਾਫ਼ ਨਿਰਦੇਸ਼ ਦਿੱਤੇ ਆ ਵੀ ਪੇਪਰ ਤੁਹਾਡਾ ਔਖਾ ਹੋਊਗਾ। ਅਖਬਾਰ ਵਿੱਚ ਵੀ ਆਇਆ ਹੋਇਆ ਵਾ ਆਪਣੇ ਕੋਲ, ਖੜ੍ਹ ਜਾਓ ਮੈਂ ਤੁਹਾਨੂੰ ਇੱਥੇ ਹੀ ਦਿਖਾ ਦਿੰਦਾ। ਇਹ ਖੜ੍ਹ ਜਾਓ, ਮੈਂ ਕੈਮਰੇ ਦਿਖਾ ਰਿਹਾ, ਠੀਕ ਹੈ। ਇਹ ਤੁਹਾਨੂੰ ਇਹ ਅਖਬਾਰ ਵਿੱਚ ਆਇਆ, ਸਿੱਖਿਆ ਬੋਰਡ ਨੇ ਬਦਲਿਆ ਸਾਲਾਨਾ ਪ੍ਰੀਖਿਆ ਦਾ ਪ੍ਰਸ਼ਨ ਪੱਤਰ ਪੈਟਰਨ, ਠੀਕ ਹੈ। ਮਤਲਬ ਜੋ ਤੁਹਾਡੇ ਔਖੇ ਸਵਾਲ ਸੀਗੇ ਜਿਹੜੇ ਉਹ ਵਧਾ ਦੇ ਉੱਤੇ ਇਹ ਵੀ ਇਹੀ ਗੱਲ ਕੀਤੀ ਗਈ ਹੈ। ਮਤਲਬ ਹਰ ਪਾਸੇ ਤੁਹਾਨੂੰ ਉਹ ਘੇਰਾ ਪਾ ਕੇ ਖੜੇ ਨੇ। ਹੁਣ ਉਹੀ ਬੱਚੇ ਪਾਸ ਹੋਣਗੇ ਜਿਨ੍ਹਾਂ ਨੇ ਮਿਹਨਤ ਕੀਤੀ ਹੋਊਗੀ। ਅੱਜ ਮਿਹਨਤ ਸ਼ੁਰੂ ਕਰਤੀ ਤਾਂ ਹੋ ਜਾਣਗੇ ਉਹ, ਠੀਕ ਹੈ, ਨੰਬਰ ਆ ਜਾਣਗੇ। ਅੱਜ ਵੀ ਮਿਹਨਤ ਸ਼ੁਰੂ ਕਰ ਰਹੇ ਹੋ, ਪਰ ਜੇ ਤੁਸੀਂ ਅੱਜ ਤੋਂ ਲੇਟ ਹੋ ਰਹੇ ਹੋ ਨਾ, ਫਿਰ ਤੁਹਾਡਾ ਕੋਈ ਕੁਛ ਨਹੀਂ ਕਰ ਸਕਦਾ। ਤੁਸੀਂ ਫੇਲ ਹੁੰਦੇ ਹੋਏ ਦੇਖੋਗੇ ਵੀ ਇਹ ਕਿੱਦਾਂ ਫੇਲ ਕਰ ਦਿੰਦੇ ਬੋਰਡ ਵਾਲੇ ਜਦੋਂ ਉਹ ਆਪਣੀਆਂ ਹੀ ਦਿੰਦੇ ਆ। ਹੋਣਾ ਵੀ ਸੀਗਾ, ਜ਼ਰੂਰੀ ਵੀ ਸੀ, ਕਿਉਂਕਿ ਲਗਭਗ 8 ਤੋਂ 9 ਸਾਲ ਹੋ ਚੁੱਕੇ ਨੇ ਜਦੋਂ ਉਹਨਾਂ ਨੇ ਰੱਜ ਕੇ ਫੇਲ ਕੀਤੀ, ਜਦੋਂ ਇੱਕ ਸਫਾਇਆ ਕੀਤਾ ਸੀ। ਪਰ ਉਹ ਤੋਂ ਬਾਅਦ ਉਹਨਾਂ ਨੇ ਨਾ ਇੱਕ ਝਟਕਾ ਦਿੱਤਾ ਸੀ ਵੀ ਤਾਂ ਜੋ ਬੱਚੇ ਪੜ੍ਹ ਲੈਣ, ਪੜ੍ਹਨ ਵੀ ਲੱਗ ਗਏ ਸੀ, ਪਰ ਕਰੋਨਾ ਆ ਗਿਆ ਸੀ। ਤੇ ਹੁਣ ਇੱਕ ਵਾਰੀ ਉਹ ਫੇਰ ਇਹੀ ਚੀਜ਼ ਕਰ ਰਹੇ ਨੇ, ਇਸ ਲਈ ਤਿਆਰ ਰਹੋ। ਜੇ ਤੁਸੀਂ ਦਿਲੋਂ ਤਿਆਰੀ ਕੀਤੀ ਹੋਊਗੀ, ਰੱਜ ਕੇ ਤਿਆਰੀ ਕੀਤੀ ਹੋਊਗੀ, ਤਾਂ ਆਬਵੀਅਸ ਆ, ਮੈਂ ਵੀ ਉਹ ਟਾਈਮਾਂ ਦੇ ਵਿੱਚ ਟੌਪ ਕੀਤਾ ਸੀਗਾ। ਕਿਉਂ? ਕਿਉਂਕਿ ਮੈਂ ਉਹ ਟਾਈਮ ਦੇ ਉੱਤੇ ਮੇਰੇ ਪਹਿਲਾਂ ਪੈਟਰਨ ਮੈਨੂੰ ਸ਼ੁਰੂ ਤੋਂ ਆਦਤ, ਮੈਂ ਪੈਟਰਨ ਦੇ ਹਿਸਾਬ ਨਾਲ ਹੀ ਕਰਦਾ ਵਾਂ। ਮੈਂ ਪੈਟਰਨ ਕਢਾਏ ਸੀ ਟੀਚਰਾਂ ਤੋਂ ਰਿਕੁਐਸਟ ਕਰਕੇ, ਕੰਪਿਊਟਰ ਵਾਲੇ ਸਾਡੇ ਟੀਚਰ ਸੀਗੇ, ਉਹਨਾਂ ਤੋਂ ਕਢਵਾ ਕੇ ਫਿਰ ਮੈਂ ਉਹਨਾਂ ਹਿਸਾਬ ਨਾਲ ਤਿਆਰੀ ਕੀਤੀ, ਤੇ ਮੈਂ ਤੁਹਾਨੂੰ ਵੀ ਇਸ ਹਿਸਾਬ ਨਾਲ ਤਿਆਰੀ ਕਰਵਾ ਰਿਹਾ ਜਿਵੇਂ ਪੈਟਰਨ ਚੱਲਦੇ ਨੇ, ਠੀਕ ਹੈ। ਜੇ ਤੁਹਾਡੀ ਇੱਛਾ ਵਾ, ਤੁਸੀਂ ਆਪਣੇ ਹਿਸਾਬ ਨਾਲ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਸਾਨੂੰ। ਪਰ ਜੇ ਤੁਸੀਂ ਸਾਡੇ ਨਾਲ ਕਰ ਰਹੇ ਹੋ, ਤੁਹਾਨੂੰ ਅਸੀਂ ਉਸੇ ਹਿਸਾਬ ਨਾਲ ਕਰਾਵਾਂਗੇ। ਤੇ ਜਦ ਅਸੀਂ ਇੱਕ ਵਾਰੀ ਉਹਨੂੰ ਸਰਵਾਈਵ ਕਰ ਸਕਦੇ ਹਾਂ, ਹੁਣ ਤਾਂ ਸਰਵਾਈਵ ਕਰਨਾ ਸੌਖਾ ਵਾ, ਕਿਉਂਕਿ ਉਹ ਪਹਿਲੀ ਵਾਰ ਸੀਗਾ, ਠੀਕ ਹੈ।
ਤਾਂ ਕਰਕੇ ਇਸ ਲਈ ਤਿਆਰ ਰਹੋ, ਪੇਪਰ ਬਹੁਤ ਵਧੀਆ ਹੋਣੇ ਵਾਲੇ ਆ ਤੁਹਾਡੇ ਪਲੱਸ 2 ਵਾਲਿਆਂ ਦੇ, 8ਵੀਂ ਵਾਲਿਆਂ ਦੇ, 10ਵੀਂ ਵਾਲਿਆਂ ਦੇ। 9ਵੀਂ ਤੇ 11ਵੀਂ ਦੇ ਪੇਪਰ ਵੀ ਬਾਹਰ ਹੀ ਹੋਣੇ ਆ, ਉਹਨਾਂ ਨਾਲ ਵੀ ਇਹੀ ਚੀਜ਼ ਹੋਣੀ ਆ। ਇਸ ਲਈ ਇਸ ਵਾਰ ਫੇਲ ਹੋਣ ਤੋਂ ਬਚੋ। 9ਵੀਂ ਤੇ 11ਵੀਂ ਨੂੰ ਜ਼ਿਆਦਾ ਰਿਸਕ ਆ ਫੇਲ ਹੋਣ ਦਾ। ਕਿਉਂ ਰਿਸਕ ਆ ਇਹ? ਕਿਉਂਕਿ ਉਹਨਾਂ ਨੂੰ ਇਦਾਂ ਵਾ ਸਕੂਲ ਵਾਲਿਆਂ ਨੂੰ ਵੀ ਜੇ ਅਸੀਂ ਇਹਨਾਂ ਨੂੰ ਅਗਲੀ ਬੋਰਡ ਦੀ ਕਲਾਸ 'ਚ ਲੈ ਕੇ ਤੇ ਫੇਲ ਹੋ ਗਏ, ਸਾਡਾ ਰਿਜ਼ਲਟ ਖਰਾਬ ਹੋ ਜਾਣਾ ਅਗਲੇ ਸਾਲ। ਤਾਂ ਕਰਕੇ ਚੀਜ਼ਾਂ ਹੁੰਦੀਆਂ ਨੇ, ਥੋੜਾ ਪੁਰਾਣਾ ਸਿਸਟਮ ਵਾਪਸ ਆ ਰਿਹਾ ਵਾ, ਤਾਂ ਵਧੀਆ ਵੀ ਗੱਲ ਹੈ। ਅਸੀਂ ਇਹ ਚਾਹੁੰਦੇ ਵੀ ਸੀਗੇ ਤਾਂ ਜੋ ਬੱਚੇ ਮਿਹਨਤ ਕਰਨਾ ਜੋ ਛੱਡ ਕੇ ਇੱਕ ਵਾਰੀ ਮਿਹਨਤ ਤਾਂ ਕਰਨ, ਠੀਕ ਹੈ। ਇੱਦੀ ਗੱਲ ਨਹੀਂ ਕਿ ਵੀ ਹਾਂ ਤੁਹਾਡੇ ਨੰਬਰ ਨਹੀਂ ਆਉਣਗੇ ਇਹ ਉਹ ਵਗੈਰਾ। ਆਪਾਂ ਤਿਆਰੀ ਕਰਾਂਗੇ, ਆਪਾਂ ਹਰ ਚੀਜ਼ ਦੀ ਤਿਆਰੀ ਕਰਾਂਗੇ, ਇਸ ਲਈ ਤੁਸੀਂ ਪੂਰੀ ਮਿਹਨਤ ਕਰਨੀ, ਠੀਕ ਹੈ, ਡਰਨਾ ਨਹੀਂ। ਚਲੋ, thank you so much, ਮਿਲਦੇ ਆਪਾਂ ਅਗਲੀ ਅਪਡੇਟ ਦੇ ਨਾਲ। ਬਣੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਤਿਆਰੀ ਕਰਾ ਕੇ ਹੀ ਭੇਜਾਂਗੇ ਬੋਰਡ ਤੇ। ਇਦਾਂ ਤੁਸੀਂ ਬੈਠੇਂਗੇ, ਤਿਆਰੀ ਕਰਵਾਈ ਹੋਊਗੀ। Okay, thank you so much.